ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਟਿਸ਼ੂ ਸ਼ਿਮਰ ਦੇ ਵਿੱਚ ਪ੍ਰਿੰਟ ਸੂਟ ਰਹਿਣਗੇ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਜੀ, ਤੁਸੀਂ ਲੈ ਸਕਦੇ ਹੋ। ਬਾਕੀ ਜੇ ਮੇਰੀਆਂ ਭੈਣਾਂ ਨੇ ਤੁਸੀਂ ਨੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਜੀ, ਤਾਂ ਤੁਸੀਂ ਆਪਣੇ ਆਰਡਰ ਹੁਣੇ ਤੋਂ ਸ਼ੁਰੂ ਕਰ ਲਓ, ਹਨਾ, ਫਿਰ ਹੌਲੀ ਹੌਲੀ ਥੋੜਾ ਟਾਈਮ ਲੱਗ ਜਾਂਦਾ ਇਸ ਕਰਕੇ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਨੂੰ ਫੋਲੋ ਕਰੋ ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਆਰਕੇ ਬੁਟੀਕ, ਉਹਨੂੰ ਵੀ ਸਬਸਕ੍ਰਾਈਬ ਕਰੋ। ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਹਰ ਇੱਕ ਭੈਣ ਕੋਲੇ ਆਪਣੇ ਸੂਟਾਂ ਦਾ ਜਿਹੜਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਆਪਾਂ ਸਾਰਿਆਂ ਤੋਂ ਪਹਿਲਾਂ ਸੂਟ ਦਿਖਾਵਾਂਗੇ ਤੁਹਾਨੂੰ ਫਰੋਜ਼ੀ ਕਲਰ ਦਾ। ਇਹਦੀ ਸ਼ਰਟ ਰਹੂਗੀ ਜੀ ਇਸ ਤਰ੍ਹਾਂ ਲਾਈਨਾਂ ਵਾਲੀ, ਟਿਸ਼ੂ ਸਿਮਰ ਦਾ ਇਹ ਪ੍ਰਿੰਟ ਰਹੂਗਾ ਜੀ। ਦੇਖੋ ਜੀ, ਦੇਖੋ ਜੀ, ਇਸ ਤਰ੍ਹਾਂ ਇਹ ਗਰਲਸ ਜੀ ਲੁੱਕ ਦੇ ਸੂਟ ਨੇ, ਕੋਈ ਵੀ ਪਾ ਸਕਦਾ ਹੈ ਨਾ, ਚਾਹੇ ਵੱਧ ਏਜ ਦੀਆਂ ਭੈਣਾਂ ਜਿਵੇਂ ਮੇਰੇ ਵਰਗੀਆਂ ਨੇ, ਉਹਨਾਂ ਦੇ ਵੀ ਇਹ ਸੋਹਣੇ ਲੱਗਣਗੇ। ਵੈਸੇ ਗਰਲਸ ਲੁੱਕ ਜ਼ਿਆਦਾ ਇਹ ਚੀਜ਼ ਨੂੰ ਹਨਾ ਪਸੰਦ ਕਰਦੀ ਹੈ। ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਪ੍ਰਿੰਟ ਵਾਲੀ ਮਿਲੂਗੀ ਜੀ ਸਲਵਾਰ, ਮੈਚਿੰਗ ਸੂਟ ਹੈ ਇਹ। ਸਿਮਰ ਦੀ ਹੀ ਤੁਹਾਨੂੰ ਟਿਸ਼ੂ ਸਿਮਰ ਦੀ ਹੀ ਸਲਵਾਰ ਦੀ ਫੈਬਰਿਕ ਮਿਲੂਗੀ ਜੀ, ਟਿਸ਼ੂ ਸਿਮਰ ਦੀ ਹੀ ਤੁਹਾਨੂੰ ਸ਼ਰਟ ਦੀ ਫੈਬਰਿਕ ਮਿਲੂਗੀ। ਇਹਦੇ ਵਿੱਚ ਕਲਰ ਚਾਰ ਨੇ ਜੀ, ਡਿਜ਼ਾਈਨਿੰਗ ਸੇਮ ਰਹੂਗੀ ਤੇ ਪਰ ਇਹਨਾਂ ਦਾ ਜਿਹੜਾ ਪ੍ਰਾਈਜ਼ ਹੈ ਉਹ ਵੀ ਸੇਮ ਰਹੂਗਾ। ਦੇਖੋ, 2000 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਜੀ। ਬਾਕੀ ਤੁਸੀਂ ਜੋ ਵੀ ਤੁਹਾਨੂੰ ਸੂਟ ਕਲਰ ਪਸੰਦ ਹੋਇਆ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹ ਫਰੋਜ਼ੀ ਕਲਰ ਆ ਗਿਆ ਜੀ। ਇਸ ਤੋਂ ਬਾਅਦ ਵਾਲਾ ਅਗਲਾ ਕਲਰ ਆ ਗਿਆ ਜੀ ਮਹਿੰਦੀ ਕਲਰ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ। ਦੇਖੋ, ਮਹਿੰਦੀ ਕਲਰ ਕਿੰਨਾ ਪਿਆਰਾ ਲੱਗ ਰਿਹਾ। ਦੇਖੋ ਜੀ, ਇਹ ਹੈਗਾ ਮਹਿੰਦੀ ਕਲਰ, ਇਹਦੇ ਨਾਲ ਇਸ ਤਰ੍ਹਾਂ ਦੀ ਮਹਿੰਦੀ ਪ੍ਰਿੰਟ ਵਾਲੀ ਤੁਹਾਨੂੰ ਮਿਲੂਗੀ ਜੀ ਸਲਵਾਰ। ਇਹ ਵੀ ਜਿਹੜੀ ਫੈਬਰਿਕ ਸ਼ਰਟ ਦੀ ਰਹੂਗੀ ਜੀ, ਸੇਮ ਫੈਬਰਿਕ ਰਹੂਗਾ ਜੀ ਸਲਵਾਰ ਦਾ। ਦੇਖੋ ਜੀ, ਇਸ ਤੋਂ ਬਾਅਦ ਤੀਸਰਾ ਕਲਰ ਆ ਗਿਆ ਜੀ, ਇਸ ਤਰ੍ਹਾਂ ਲਾਈਨਾਂ ਵਾਲਾ, ਸੇਮ ਰਾਣੀ ਕਲਰ। ਦੇਖੋ ਜੀ, ਬਹੁਤ ਪਿਆਰਾ ਕਲਰ ਹੈ ਇਹ। ਇਹਦੇ ਨਾਲ ਇਸ ਤਰ੍ਹਾਂ ਦੀ ਸੇਮ ਹੀ ਤੁਹਾਨੂੰ ਫੈਬਰਿਕ ਮਿਲੂਗੀ, ਪ੍ਰਿੰਟ ਇਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ ਸਲਵਾਰ ਦੇ ਵਿੱਚ। ਦੇਖੋ ਜੀ, ਇਹਦੇ ਨਾਲ ਨਾ ਆਪਾਂ ਚਾਹੇ ਤੁਸੀਂ ਟਾਈ ਡਾਈ ਦਾ ਦੁਪੱਟਾ ਰੱਖ ਸਕਦੇ ਹੋ ਜੀ। ਜੇ ਤੁਸੀਂ ਨੇ ਜਿਵੇਂ ਮੇਰਾ ਨਾ ਮਸਟਰਡ ਸੂਟ ਦਾ ਦੁਪੱਟਾ ਕੀਤਾ ਹੈ ਜੀ, ਸੇਮ ਇਸ ਤਰ੍ਹਾਂ ਉਹਦੇ ਵਿੱਚ ਆਪਾਂ ਛੋਟੇ ਛੋਟੇ ਫਲਾਵਰ ਬਣਾ ਕੇ ਨਾ ਸੂਟ ਆ ਜਿਹੜਾ ਰੈਡੀ ਕੀਤਾ ਹੋਇਆ ਦੁਪੱਟਾ ਮੇਰਾ। ਜੇ ਤੁਸੀਂ ਉਵੇਂ ਦਾ ਸੂਟ ਰੈਡੀ ਕਰਵਾ, ਦੁਪੱਟੇ ਨਾਲ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਉਵੇਂ ਵੀ ਕਰਵਾ ਸਕਦੇ ਹੋ। 2000 ਪ੍ਰਾਈਜ਼ ਰਹੂਗਾ ਜੀ ਇਹਦਾ ਵਿਦਆਊਟ ਦੁਪੱਟਾ। ਦੁਪੱਟਾ ਤੁਸੀਂ ਜਿਵੇਂ ਦਾ ਵੀ ਐਡ ਕਰਵਾਓਗੇ, ਉਸੇ ਤਰ੍ਹਾਂ ਦਾ ਤੁਹਾਨੂੰ ਜਿਹੜਾ ਸੂਟ ਦਾ ਪ੍ਰਾਈਜ਼ ਲੱਗ ਜੂਗਾ। ਇਸ ਤੋਂ ਬਾਅਦ ਇਹਦੀ ਹੈਗੀ ਹੈ ਜੀ ਇੱਕ ਚੌਥਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ।
ਇਹਦੀ ਮੈਨੂੰ ਇੱਕੋ ਹੀ ਸ਼ਰਟ ਮਿਲੀ ਤੀ, ਇਹਦੇ ਨਾਲ ਆਪਾਂ ਸਕਿਨ ਸਿਮਰ ਦੀ ਸਲਵਾਰ ਲਗਾਈ ਹੈ ਜੀ। ਦੇਖੋ, ਇਸ ਤਰ੍ਹਾਂ ਦੀ ਸਕਿਨ ਸਿਮਰ ਦੀ ਸਲਵਾਰ ਲੱਗੀ ਹੈ, ਮੈਨੂੰ ਲੱਭੀ ਨਹੀਂ, ਪਤਾ ਨਹੀਂ ਮਾਮਾ ਕਿੱਥੇ ਧਰ ਗਿਆ। ਤੇ ਦੇਖੋ ਜੀ, ਇਸ ਤਰ੍ਹਾਂ ਦੀ ਤੁਹਾਨੂੰ ਸਲਵਾਰ ਮਿਲੂਗੀ। ਸਲਵਾਰ ਵੀ ਤੁਹਾਨੂੰ ਇਹਦੇ ਵਿੱਚ, ਇਹ ਤੁਹਾਨੂੰ ਡਾਟਸ ਵਾਲੀ ਨਹੀਂ ਮਿਲੂਗੀ, ਇਹ ਪਲੇਨ ਮਿਲੂਗੀ। ਇਹ ਵੀ ਤੁਹਾਨੂੰ ਟਿਸ਼ੂ ਸਿਮਰ ਦੇ ਵਿੱਚ ਹੀ ਫੈਬਰਿਕ ਮਿਲੂਗੀ। ਇੱਕ ਇਹਦੇ ਵਿੱਚ ਇਹ ਕਲਰ ਹੈ ਜੀ, ਚਾਰ ਕਲਰ ਆ ਗਏ, ਬਹੁਤ ਪਿਆਰੇ ਕਲਰ ਨੇ। ਜੋ ਵੀ ਤੁਹਾਨੂੰ ਪਸੰਦ ਹੈ, ਲਓ ਜੀ ਸਕਰੀਨਸ਼ਾਟ ਤੇ ਸੂਟ ਆਪਣਾ ਬੁੱਕ ਕਰੋ। ਇਸ ਤੋਂ ਬਾਅਦ ਆ ਗਿਆ ਜੀ ਕ੍ਰਸ਼ ਦੇ ਵਿੱਚ, ਕ੍ਰਸ਼ ਸਿਲਕ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ। ਦੇਖੋ ਜੀ, ਗ੍ਰੀਨ ਕਲਰ ਆ ਗਿਆ ਇਹਦਾ, ਇਸ ਤਰ੍ਹਾਂ ਦਾ ਮਹਿੰਦੀ ਕਲਰ ਪ੍ਰਿੰਟ ਜਾਂ ਪ੍ਰਿੰਟ ਹੈ ਜਿਹੜਾ ਇਹਨਾਂ ਦਾ ਬਹੁਤ ਸੋਹਣਾ। ਇਸ ਤਰ੍ਹਾਂ ਦੇ ਪ੍ਰਿੰਟ ਸੂਟ ਨੇ। ਦੇਖੋ ਜੀ, ਇਹ ਕ੍ਰਸ਼ ਸਿਲਕ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਜੀ ਤੇ ਇਹਦੇ ਨਾਲ ਤੁਹਾਨੂੰ ਟਿਸ਼ੂ ਸ਼ਿਮਰ ਦੀ ਮਿਲੂਗੀ ਜੀ ਸਲਵਾਰ। ਦੇਖੋ ਸਲਵਾਰ ਦੀ ਫੈਬਰਿਕ ਨਾਲ ਦੀ ਸ਼ਾਈਨਿੰਗ ਵਾਲੀ, ਇਹ ਮੈਚਿੰਗ ਹੀ ਹੈ ਜੀ ਆਪਣੇ ਕੋਲ। ਦੇਖੋ, ਦੋ ਕਲਰ ਨੇ ਇਹਦੇ ਵਿੱਚ, ਜੇ ਤੁਸੀਂ ਦੋਨਾਂ ਕਲਰਾਂ ਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਹੈ ਜੀ ਤਾਂ ਤੁਸੀਂ ਲੈ ਸਕਦੇ ਹੋ। ਦੂਸਰਾ ਕਲਰ ਆ ਗਿਆ ਜੀ ਮਸਟਰਡ ਕਲਰ, ਇਸ ਤਰ੍ਹਾਂ ਦਾ ਬਹੁਤ ਪਿਆਰਾ ਕਲਰ ਹੈ। ਇਹ ਬਾਹਲਾ ਜ਼ਿਆਦਾ ਭੜਕੀਲੇ ਨਹੀਂ ਹੈਗੇ ਹਨਾ। ਜਦੋਂ ਆਪਾਂ ਜ਼ਿਆਦਾ ਇਹਦੇ ਵਿੱਚ ਸ਼ਾਈਨਿੰਗ ਵੀ ਹੈ, ਜੇ ਆਪਾਂ ਜ਼ਿਆਦਾ ਭੜਕੀਲੇ ਰੰਗ ਲਵਾਂਗੇ ਜੀ, ਉਹ ਜ਼ਿਆਦਾ ਫਿਰ ਮੈਂ ਚਮਕਦੇ ਜ਼ਿਆਦਾ ਨੇ। ਦੇਖੋ, ਸਰਦਾਰੀ ਜਿਹੀ ਲੁੱਕ ਦੇ ਸੂਟ ਨੇ ਇਹ। ਦੇਖੋ, ਇਹ ਕ੍ਰਸ਼ ਸਿਲਕ ਦੇ ਵਿੱਚ ਮਿਲੂਗਾ ਜੀ ਤੁਹਾਨੂੰ। ਇਹਦੇ ਨਾਲ ਵੀ ਆਪਾਂ ਨੇ ਟਿਸ਼ੂ ਸ਼ਿਮਰ ਦੀ ਰੱਖੀ ਹੈ ਜੀ ਸਲਵਾਰ ਸੇਮ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਜਿਹੜਾ ਇਹ ਵਾਲਾ ਕ੍ਰਸ਼ ਵਾਲਾ ਸੂਟ ਰਹੂਗਾ ਜੀ, ਇਹ ਤੁਹਾਨੂੰ ਪਊਗਾ ਜੀ 2200 ਰੁਪਏ ਦੇ ਵਿੱਚ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਪੰਜਾਬ ਦੇ ਵਿੱਚ ਆਪਣੇ। ਤੇ ਅਗਰ ਜੇ ਪੰਜਾਬ ਤੋਂ ਬਾਹਰ ਹੈ ਕੋਈ ਤਾਂ ਉਹ ਜਿਹੇ ਹਿਸਾਬ ਨਾਲ ਜਿਹੜੀ ਸ਼ਿਪਿੰਗ ਹੈ ਲੱਗ ਜਾਏਗੀ ਤੁਹਾਨੂੰ। ਦੇਖੋ ਜੀ, ਇਹਦਾ ਸੂਟ ਦਾ ਪ੍ਰਾਈਸ ਰਹੂਗਾ ਜੀ, ਜਿਹੜੇ ਕ੍ਰਸ਼ ਸਿਲਕ ਦੇ ਵਿੱਚ ਸੂਟ ਨੇ ਜੀ, ਇਹਨਾਂ ਦਾ ਪ੍ਰਾਈਸ ਰਹੂਗਾ ਜੀ 2200 ਰੁਪਏ ਤੇ ਜਿਹੜੇ ਟਿਸ਼ੂ ਸ਼ਿਮਰ ਦੇ ਵਿੱਚ ਨੇ ਉਹਨਾਂ ਦਾ ਪ੍ਰਾਈਸ ਰਹੂਗਾ ਜੀ 2000 ਰੁਪਏ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਲਓ ਸਕਰੀਨਸ਼ਾਟ, ਸੂਟ ਬੁੱਕ ਕਰੋ ਜੀ। ਆਪਣੀ ਅੱਜ ਵਾਲੀ ਵੀਡੀਓ ਜਿਹੜੀ ਸਵੇਰੇ ਕੱਲ੍ਹ ਮੈਂ ਅਪਲੋਡ ਕੀਤੀ ਸੀ ਜੀ, ਉੱਥੇ ਆਪਾਂ ਵਰਕ ਵਾਲੇ ਸੂਟ ਪਾਏ ਹੋਏ ਨੇ। ਜਿਵੇਂ ਦਾ ਵੀ ਤੁਸੀਂ ਵਰਕ ਵਾਲੇ ਸੂਟ ਰੈਡੀ ਕਹੋਗੇ ਜੀ ਤਾਂ ਤੁਸੀਂ ਆਪਾਂ ਕਰਵਾ ਕੇ ਦੇਵਾਂਗੇ, ਬਾਕੀ ਤੁਹਾਡੀ ਚੋਇਸ ਹੈ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ ਜੀ, ਲੈਸ ਪ੍ਰਾਈਸ ਦੇ ਵਿੱਚ ਲੱਗੇ ਹੋਏ ਨੇ ਜੀ, ਇਹ ਟੈਬੀ ਦੇ ਵਿੱਚ ਸੂਟ ਰਹਿਣਗੇ। ਜੋ ਵੀ ਤੁਹਾਨੂੰ ਪਸੰਦ ਹੈ ਇਹਨਾਂ ਦੇ ਵਿੱਚੋਂ, ਜਿਹੜੀ ਵੀ ਮੇਰੀ ਭੈਣ ਪਹਿਲਾਂ ਪੇਮੈਂਟ ਕਰ ਦੂਗੀ ਜੀ, ਇਹ ਸਿੰਗਲ ਸਿੰਗਲ ਸੂਟ ਰਹਿ ਗਏ, ਉਹਨਾਂ ਲਈ ਹੀ ਸੂਟ ਇਹ ਰੱਖਿਆ ਜਾਊਗਾ। ਦੇਖੋ ਜੀ, ਤੁਹਾਨੂੰ ਇਹ ਪਹਿਲਾਂ ਆਪਾਂ ਨੇ ਇਹਨਾਂ ਦਾ ਪ੍ਰਾਈਸ ਪਾਇਆ ਜੀ 1600 ਰੁਪਏ, ਫਿਰ ਇਹਦਾ ਪ੍ਰਾਈਸ ਆ ਗਿਆ ਜੀ 1450 ਰੁਪਏ। ਅੱਜ ਆਪਾਂ ਇਹਨਾਂ ਨੂੰ ਡਿਸਕਾਊਂਟ ਤੇ ਰੱਖਿਆ ਹੋਇਆ ਜੀ ਸਿਰਫ 1350 ਰੁਪਏ, ਇਹ ਲਾਸਟ ਡਿਸਕਾਊਂਟ ਹੋਊਗਾ। ਦੇਖੋ ਜੀ, ਇਹ ਟੈਬੀ ਦੀ ਸ਼ਰਟ ਰਹੂਗੀ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਮਜੈਂਟਾ ਕਲਰ ਦੀ ਸਲਵਾਰ ਰਹੂਗੀ। ਦੂਸਰਾ ਕਲਰ ਆ ਗਿਆ ਇਹਦੇ ਵਿੱਚ ਸਕਿਨ ਇਸ ਤਰ੍ਹਾਂ। ਦੇਖੋ ਜੀ, ਕਲਰ ਨੇ ਜਿਹੜੇ ਤੁਹਾਡੇ ਸਾਹਮਣੇ ਨੇ। 1350 ਰੁਪਏ ਦੇ ਵਿੱਚ ਤੁਹਾਡੇ ਜਿਹੜਾ ਘਰ ਤੱਕ ਸੂਟ ਹੈ ਪਹੁੰਚ ਜੂਗਾ।
ਦੇਖੋ ਜੀ, ਤੀਸਰਾ ਕਲਰ ਆ ਗਿਆ, ਇਸ ਤਰ੍ਹਾਂ ਦੀ ਇਹਦੇ ਨਾਲ ਗ੍ਰੀਨ ਕਲਰ ਦੀ ਸਲਵਾਰ ਹੈ। ਇਹ ਨਹੀਂ ਹੈਗਾ ਵੀ ਇਹ ਨਾ ਗਰਮੀ ਦੇ ਵਿੱਚ ਹੀ ਪੈਂਦੇ ਤੇ ਨਹੀਂ ਅੱਗੋਂ ਇਹਨਾਂ ਦੇ ਲਾਈਨਿੰਗ ਲੱਗਣੀ ਹੈ ਜੀ ਸ਼ਰਟਾਂ ਤੇ। ਇਹ ਆਪਾਂ ਨੂੰ ਅੱਗੇ ਸਰਦੀ ਦੇ ਵਿੱਚ ਵੀ ਕੰਮ ਦੇਣਗੇ, ਹਨਾ। ਜਿਵੇਂ ਛੋਟੇ ਮੋਟੇ ਵਿਆਹ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ, ਆਪਾਂ ਹਰ ਟਾਈਮ ਵਰਕ ਵਾਲਾ ਸੂਟ ਪਾ ਕੇ ਵੀ ਨਹੀਂ ਰਹਿ ਸਕਦੇ। ਦੇਖੋ ਜੀ, ਇਹ ਮਹਿੰਦੀ ਕਲਰ ਆ ਗਿਆ, ਚਾਰ ਹੋ ਗਏ ਜੀ। ਪੰਜਵਾਂ ਕਲਰ ਆ ਗਿਆ ਜੀ ਇਹਦੇ ਵਿੱਚ ਪਰਪਲ ਕਲਰ, ਸਕਿਨ ਦੇ ਨਾਲ ਕੰਬੀਨੇਸ਼ਨ ਹੈ ਇਹਦਾ, ਬਹੁਤ ਸੋਹਣਾ। ਇਸ ਤੋਂ ਬਾਅਦ ਛੇਵਾਂ ਕਲਰ ਆ ਗਿਆ ਜੀ ਇਹ ਵਾਲਾ ਕਲਰ, ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ ਹੈ। ਦੇਖੋ ਜੀ, 1350 ਰੁਪਏ। ਤੁਸੀਂ ਜਿਹੜੀ ਮੇਰੀ ਭੈਣ ਪਹਿਲਾਂ ਪੇਮੈਂਟ ਕਰ ਦੂਗੀ ਜੀ, ਉਹਨਾਂ ਲਈ ਇਹ ਸੂਟ ਰੱਖੇ ਜਾਣਗੇ। ਦੇਖੋ ਜੀ, ਇਹ ਪੀਚ ਗਾਜਰੀ, ਇਹਦੇ ਨਾਲ ਇਸ ਤਰ੍ਹਾਂ ਦੀ ਸਕਿਨ ਮੈਚਿੰਗ ਹੋਊਗੀ ਜੀ। ਚਲੋ ਜੀ, ਮੈਂ ਤੁਹਾਨੂੰ ਇਹ ਵੀ ਸੂਟ ਦਿਖਾ ਦਿੱਤੇ ਨੇ, ਜੋ ਵੀ ਪਸੰਦ ਆ ਤੁਸੀਂ ਲੈ ਸਕਦੇ ਹੋ। ਇੱਕ ਵਾਰ ਮੇਰੀਆਂ ਭੈਣਾਂ ਮੇਰੇ ਕੋਲੋਂ ਨਾਰਮਲ ਰੇਟ ਦਾ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ ਜੀ, ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਫੈਬਰਿਕ ਹੈ। ਅੱਗੇ ਜਿਵੇਂ ਤੁਹਾਡੀ ਚੁਆਇਸ ਹੋਊਗੀ, ਜੇ ਤੁਹਾਨੂੰ ਪਸੰਦ ਆਊਗਾ ਜੀ ਤਾਂ ਅੱਗੇ ਆਰਡਰ ਕਰ ਸਕਦੇ ਹੋ, ਨਹੀਂ ਪਸੰਦ ਆਊਗਾ ਤਾਂ ਕੋਈ ਗੱਲ ਨਹੀਂ ਜੀ, ਆਪਾਂ ਮਜਬੂਰ ਨਹੀਂ ਕਰਦੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।